ਪ੍ਰਧਾਨ ਜੀ, ਇਹ ਤੂੜੀ ਕਾਹਦੇ ਵਾਸਤੇ ਇਕੱਠੀ ਕੀਤੀ ਜਾ ਰਹੀ ਹੈ ਤੇ ਕਿੱਥੇ ਲੈ ਕੇ ਜਾਣੀ ਹੈ?
ਇਹ ਪ੍ਰਧਾਨ ਜੀ, ਜਿਹੜੀ ਅੰਮ੍ਰਿਤਸਰ ਕੰਨੀ ਰਾਵੀ ਦਰਿਆ ਨੇ, ਬਿਆਸ ਦਰਿਆ ਨੇ, ਸਤਲੁਜ ਦਰਿਆ ਨੇ ਪਿੱਛੇ ਹੜ੍ਹਾਂ ਦੇ ਰੂਪ 'ਚ ਵੱਡਾ ਨੁਕਸਾਨ ਕੀਤਾ, ਉੱਥੇ ਵਾਸਤੇ ਇਹ ਤੂੜੀ ਇਕੱਠੀ ਕੀਤੀ ਜਾ ਰਹੀ ਹੈ। ਇਹ ਅੰਮ੍ਰਿਤਸਰ ਦਾ ਰਾਮਦਾਸ ਬਲਾਕ ਹੈ, ਉੱਥੇ ਜਾ ਰਹੀ ਹੈ। ਪਹਿਲਾਂ ਵੀ ਇੱਕ ਭੁੰਗ ਦੇ ਕੇ ਆਏ ਆ, ਹੁਣ ਦੂਜੇ ਭੁੰਗ ਦੀ ਤਿਆਰੀ ਕਰ ਰਹੇ ਹਾਂ। ਕੱਲ੍ਹ ਨੂੰ ਇੱਕ ਭੁੰਗ ਹੋਰ ਲੈ ਕੇ ਜਾਣਾ।
ਕੱਲ੍ਹ ਨੂੰ ਜਾਓਗੇ ਜੀ?
ਕੱਲ੍ਹ ਨੂੰ ਜੀ, 9 ਤਰੀਕ ਨੂੰ ਭਰਾਂਗੇ ਤਾਂ 10 ਦੀ ਸਵੇਰ ਨੂੰ ਉੱਥੇ ਪਹੁੰਚਣਾ ਸੀ।
ਪਹਿਲਾਂ ਰਾਸ਼ਨ ਪਾਣੀ ਵੀ ਲੈ ਕੇ ਗਏ ਹੋ ਜੀ?
ਪਹਿਲਾਂ ਰਾਸ਼ਨ ਪਾਣੀ ਵੀ ਤਕਰੀਬਨ ਨਾ ਨਾ ਕਰਦੇ ਵੀ 7-8 ਹਜ਼ਾਰ ਗੱਟਾ ਕਣਕ ਦਾ ਲੈ ਗਏ, ਕੱਪੜਾ ਲੀੜਾ ਲੈ ਗਏ ਆ, ਮੰਜੇ ਬਿਸਤਰੇ ਲੈ ਗਏ ਆ।
ਠੀਕ ਹੈ ਪ੍ਰਧਾਨ ਜੀ, ਧੰਨਵਾਦ ਜੀ। ਮੂਣਕ ਇਕਾਈ ਦੇ ਆਗੂ ਲਗਾਤਾਰ ਘੱਟੋ ਘੱਟ 20 ਦਿਨ ਹੋ ਗਏ ਕਿ ਹੜ੍ਹ ਪੀੜਤਾਂ ਲਈ, ਜਿਹੜੇ ਮਤਲਬ ਕਿ ਮਾਝੇ ਦੁਆਬੇ ਦੇ ਵਿੱਚ ਹੜ੍ਹ ਨੇ ਵੱਡੀ ਤਬਾਹੀ ਮਚਾਈ ਸੀ, ਉਹਨਾਂ ਦੇ ਪਸ਼ੂਆਂ ਵਾਸਤੇ ਕੱਖ ਕੰਡਾ ਤੂੜੀ ਤੇ ਆਮ ਲੋਕਾਂ ਵਾਸਤੇ ਰਾਸ਼ਨ ਪਾਣੀ, ਕੱਪੜੇ, ਬਿਸਤਰੇ, ਸਾਰੇ ਤਰ੍ਹਾਂ ਦੀ ਯਾਨੀ ਕਿ ਸੇਵਾ ਉੱਥੇ ਨਿਭਾ ਰਹੇ ਨੇ ਤੇ ਲਗਾਤਾਰ ਲੱਗੇ ਹੋਏ ਨੇ। ਪਹਿਲਾਂ ਵੀ ਮੂਣਕ ਬਲਾਕ ਚੋਂ ਤਿੰਨ ਭੁੰਗ ਤੂੜੀ ਦੇ ਜਾ ਚੁੱਕੇ ਨੇ ਤੇ ਚੌਥੇ ਭੁੰਗ ਅੱਜ, ਮਤਲਬ ਕਿ ਚੌਥਾ ਭੁੰਗ ਭਰਨ ਲਈ ਤੂੜੀ ਇਕੱਠੀ ਕਰ ਰਹੇ ਨੇ ਇੱਕ ਥਾਂ ਤੇ। ਤੇ ਸਵੇਰੇ ਭੁੰਗ ਭਰਨਗੇ 10 ਵਜੇ, 10 ਤਰੀਕ ਨੂੰ। ਇੱਥੋਂ ਭੁੰਗ ਅੰਮ੍ਰਿਤਸਰ ਬਲਾਕ ਦੇ ਅਜਨਾਲਾ ਪਿੰਡ ਰਾਮਦਾਸ ਵਿੱਚ ਭੇਜਿਆ ਜਾਊਗਾ। ਅੱਗੇ ਵੀ ਜਥੇਬੰਦੀ ਵੱਲੋਂ ਜਿਵੇਂ ਵੀ ਕੋਈ ਹੁਕਮ ਆਊਗਾ ਹੜ੍ਹ ਪੀੜਤਾਂ ਦੀ ਸਹਾਇਤਾ ਲਈ, ਕਿਸਾਨ ਆਗੂ ਪਿੰਡ ਇਕਾਈ ਮੂਣਕ ਦੇ, ਬਲਾਕ ਮੂਣਕ ਦੇ ਬਿਲਕੁਲ ਤਿਆਰ ਬਰ ਤਿਆਰ ਨੇ। ਧੰਨਵਾਦ ਜੀ।